ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਏਗੇ ਬਿਲਕੁਲ ਤੰਦਰੁਸਤ ਨੇਗੇ ਬਿਲਕੁਲ ਫਿੱਟ ਨੇਗੇ ਔਰ ਮੈਂ ਸਭ ਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਹਿਵਾਨ ਡਿਸਚਾਰਜ ਕਰਨ ਵਾਲੇ ਨੇਗੇ ਬਿਲਕੁਲ ਤੰਦਰੁਸਤ ਨੇਗੇ ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਤੋਂ ਸਟਾਰਟ ਕਰਨਗੇ ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਕੱਲ ਪਰਸੋਂ ਕੁਝ ਫੈਲਾ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ ਕੱਲ ਉਹ ਦਸਖਤ ਕਰਕੇ ਮਾਨਜੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ ਚਾਹੇ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੰਨਾ ਵੱਡਾ ਦਰਦਾ ਕਿ ਉਹ ਫਾਈਲਾਂ ਹਸਪੀਟਲ ਦੀ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇ ਕਿ ਉਥੇ ਹਸਪੀਟਲ 'ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇ ਕਿ ਸੋ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇ ਕਿ ਉਹਦੇ ਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ ਅੱਜ ਡਿਸਚਾਰਜ ਕਰ ਦਿੱਤੇ ਬਿਲਕੁਲ ਜੀ ਚੰਦ ਮਿੰਟਾਂ ਬਾਅਦ ਮਨਜੋਗ ਸੀਐਮ ਸਾਹਿਬ ਡਿਸਚਾਰਜ ਹੋ ਗਏ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ ਗੱਲਾਂ ਬਾਤਾਂ ਕਿਸ ਤਰੀਕੇ ਦੀ ਹੋਈਆਂ ਸੀ ਬਹੁਤ ਹੀ ਸਾਡਾ ਮੈਂ ਤਾਂ ਹਰਜੋਤ ਬੈਸ ਤੇ ਸੰਧਮਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ ਅਨਜੋਗ ਸੀਐਮ ਸਾਹਿਬ ਬਹੁਤ ਚੜ੍ਹਦੀ ਕਲਾ ਚ ਰਹੇਗੇ ਸਨਵਰ ਸਾਹਿਬ ਤੋਂ ਥੋੜੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ ਬਸ ਇਕੱਠੇ ਹੈ ਪੂਰੀ ਜਿੰਦਗੀ ਕਲਾਕ ਹੈ ਔਰ ਥੋੜੀ ਦੇਰ ਕੇ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ ਵੈਸੇ ਕੰਮ ਉਹਨਾਂ ਨੇ ਹਸਪਤਾਲ ਜੀ ਬੰਦਰੀ ਕੀਤਾ ਸੀ ਮਤਲਬ ਜਿਵੇਂ ਜਿਵੇਂ ਜੋ ਫਾਈਲ आएगी ਉਹ ਇੱਥੇ ਹੁੰਦਿਆਂ ਹੈ ਵੀ ਕੱਲ ਵੀ ਕਲੀਅਰ ਕੀਤੀ ਹੈ ਉਹਨਾਂ ਨੇ ਸੋ ਬਿਲਕੁਲ ਠੀਕ ਨੇ ਸਮਝਾ ਕੱਲ ਤੁਸੀਂ ਵੀ ਫੋਟੋ ਸਵਾਲੀਆਂ ਹੋਣੀਆਂ ਤੁਹਾਡੇ ਨਾਮ ਦੀ ਹੈ ਵੀ ਕਿ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣ ਸਕਦੇ ਆ ਆਰਜੀ ਬਣ ਸਕਦੇ ਆ ਪਰ ਪੂਰੇ ਤਰ੍ਹਾਂ ਤੇ ਕਿਸ ਤਰੀਕੇ ਦੀਆਂ ਚਰਚਾਵਾਂ ਸੀ ਆ ਕਿਸ ਰੱਖਿਆ ਤੁਹਾਡੀ ਵਧੀ ਸੀ ਉਸ ਤੋਂ ਬਾਅਦ ਸਵਾਲਾਂ ਨੂੰ ਥੋੜਾ ਕਲੀਅਰ ਕਰ ਦੋ ਐਡਰੈਸ ਕਰ ਦੋ ਮੈਨੂੰ ਤਾਂ ਪਤਾ ਨਹੀਂ ਤੁਹਾਨੂੰ ਜਿਆਦਾ ਪਤਾ ਹੋਣਾ ਨਹੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਏ ਆਗੇ ਬਿਲਕੁਲ ਤੰਦਰੁਸਤ ਨੇਗੇ ਬਿਲਕੁਲ ਫਿਟ ਨੇਗੇ ਕਰਮੇਸ਼ਰ ਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਹਿਵਾਨ ਡਿਚਾਰਜ ਕਰਨ ਵਾਲੇ ਨੇਗੇ ਬਿਲਕੁਲ ਤੰਦਰੁਸਤ ਨੇਗੇ ਆ ਕੇ ਪੰਜਾਬ ਦਾ ਜਿਹੜਾ ਕੰਮ ਆ ਉਹ ਦਵਾਰ ਤੋਂ ਸਟਾਰਟ ਕਰਨਗੇ ਕਿਉਂਕਿ ਲਗਾਤਾਰ ਐਸੇ ਤਾਂ ਮੈਂ ਦੇਖਿਆ ਅੱਜ ਕੱਲ ਪਰसों ਕੁਝ ਫੈਲਾ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ ਕੱਲ ਉਹ ਦਸਖਤ ਕਰਕੇ ਮਾਨਯੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ ਤੇ ਇਹ ਉਹਨਾਂ ਦੀ ਸਿਹਤ ਥੋੜੀ ਬਹੁਤੀ ਖਰਾਬ ਸੀ ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੱਡਾ ਵੱਡਾ ਦਰਦ ਆ ਕਿ ਉਹ ਫੈਲਾ ਹਸਪੀਟਲ ਦੀ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇ ਕਿ ਉਥੇ ਹਸਪੀਟਲ ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇ ਕਿ ਉਹ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇਗੇ ਉਹਦੇ ਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ ਅੱਜ ਹੀ ਡਿਸਚਾਰਜ ਕਰ ਦਿੱਤੇ ਬਿਲਕੁਲ ਜੀ ਚੰਦ ਮਿੰਟਾਂ ਬਾਅਦ ਮਾਨਯੋਗ ਸੀਐਮ ਸਾਹਿਬ ਦੇ ਚਾਦਰ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ ਗੱਲਾਂ ਬਾਤਾਂ ਕਿਸ ਤਰੀਕੇ ਦੀ ਹੋਈਆਂ ਸੀ ਬਹੁਤ ਹੀ ਸਾਡਾ ਮੈਂ ਤਾਂ ਹਰਜੋਤ ਬੈਸ ਤੇ ਸੰਧਮਤ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ ਅਨੁਕ ਸੀਐਮ ਸਾਹਿਬ ਬਹੁਤ ਚੜ੍ਹਦੀ ਕਲਾ ਚ ਰਹੇਗੇ ਸਨੋਵ ਸਾਹਿਬ ਤੋਂ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ ਬਸ ਇਕੱਠੇ ਹੈ ਪੂਰੀ ਜਿੰਦਗੀ ਕਲਾਕ ਹੈ ਔਰ ਥੋੜੀ ਦੇਰ ਕੇ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ ਵੈਸੇ ਕੰਮ ਉਹਨਾਂ ਨੇ ਹਸਤਾਲਜੀ ਬੰਦਰੀ ਕੀਤਾ ਸੀ ਮਤਲਬ ਜਿਵੇਂ ਜਿਵੇਂ ਜੋ ਫਾਈਲ आएगी ਉਹ ਇੱਥੇ ਹੁੰਦਿਆਂ ਹੈ ਵੀ ਕੱਲ ਵੀ ਕਲੀਅਰ ਕੀਤੀ ਹੈ ਉਹਨਾਂ ਨੇ ਸੋ ਬਿਲਕੁਲ ਠੀਕ ਨੇ ਸਮਝਾ ਕੱਲ ਤੁਸੀਂ ਵੀ ਬਹੁਤ ਸਵਾਲੀਆਂ ਹੋਣੀਆਂ ਹੋਣਗੀਆਂ ਤੁਹਾਡੇ ਨਾਮ ਦੀ ਹੈ ਵੀ ਕਿ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣ ਸਕਦੇ ਆ ਆਰਜੀ ਬਣ ਸਕਦੇ ਆ ਪਰ ਪੂਰੇ ਤਰ੍ਹਾਂ ਤੇ ਕਿਸ ਤਰੀਕੇ ਦੀਆਂ ਚਰਚਾਵਾਂ ਸੀ ਆ ਕਿਸ ਰੱਖਿਆ ਤੁਹਾਡੀ ਵਧੀ ਸੀ ਉਸ ਤੋਂ ਬਾਅਦ ਸਵਾਲਾਂ ਨੂੰ ਥੋੜਾ ਕਲੀਅਰ ਕਰ ਦੋ ਐਡਰੈਸ ਕਰ ਦੋ ਮੈਨੂੰ ਤਾਂ ਪਤਾ ਨਹੀਂ ਤੁਹਾਨੂੰ ਜਿਆਦਾ ਪਤਾ ਹੋਣਾ ਨਹੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਏ ਆਗੇ ਬਿਲਕੁਲ ਤੰਦਰੁਸਤ ਨੇਗੇ ਬਿਲਕੁਲ ਫਿਟ ਨੇਗੇ ਅਰ ਮੈਂ ਸਭ ਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਾਹਿਬਾਨ ਡਿਚਾਰਜ ਕਰਨ ਵਾਲੇ ਨੇਗੇ ਬਿਲਕੁਲ ਤੰਦਰੁਸਤ ਨੇਗੇ ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਤੋਂ ਸਟਾਰਟ ਕਰਨਗੇ ਕਿਉਂਕਿ ਲਗਾਤਾਰ ਐਸੇ ਤਾਂ ਮੈਂ ਦੇਖਿਆ ਅੱਜ ਕੱਲ ਪਰसों ਕੁਝ ਫੈਲਾ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ ਕੱਲ ਉਹ ਦਸਖਤ ਕਰਕੇ ਮਾਨਯੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ ਤੇ ਇਹ ਉਹਨਾਂ ਦੀ ਸਿਹਤ ਥੋੜੀ ਬੋਤੀ ਖਰਾਬ ਸੀ ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੱਡਾ ਵੱਡਾ ਦਰਦ ਆ ਕਿ ਉਹ ਫੈਲਾ ਹਸਪੀਟਲ ਦੀ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇ ਕਿ ਉਥੇ ਹਸਪੀਟਲ ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇ ਕਿ ਉਹ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇਗੇ ਉਹਦੇ ਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ ਅੱਜ ਹੀ ਡਿਸਚਾਰਜ ਕਰ ਦਿੱਤੇ ਬਿਲਕੁਲ ਜੀ ਚੰਦ ਮਿੰਟਾਂ ਬਾਅਦ ਮਾਨਯੋਗ ਸੀਐਮ ਸਾਹਿਬ ਚਾਰਜਰ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ ਗੱਲਾਂ ਬਾਤਾਂ ਕਿਸ ਤਰੀਕੇ ਦੀ ਹੋਈਆਂ ਸੀ ਬਹੁਤ ਹੀ ਸਾਡਾ ਮੈਂ ਤਾਂ ਹਰਜੋਤ ਬੈਸ ਤੇ ਸੰਧਮਤ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ ਅਨੁਕ ਸੀਐਮ ਸਾਹਿਬ ਬਹੁਤ ਚੜ੍ਹਦੀ ਕਲਾ ਚ ਰਹੇਗੇ ਸਨੋਹ ਸਾਹਿਬ ਤੋਂ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ ਅੱਬ ਇਕੱਠੇ ਹੈ ਪੂਰੀ ਜੜਦੀ ਕਲਾਚ ਹੈ ਔਰ ਥੋੜੀ ਦੇਰ ਕੇ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ ਵੈਸੇ ਕੰਮ ਉਹਨਾਂ ਨੇ ਹਸਤਾਲਜੀ ਬੰਦਰੀ ਕੀਤਾ ਸੀ ਮਤਲਬ ਜਿਵੇਂ ਜਿਵੇਂ ਜੋ ਫਾਈਲ आएगी ਉਹ ਇੱਥੇ ਹੁੰਦਿਆਂ ਹੈ ਵੀ ਕੱਲ ਵੀ ਕਲੀਅਰ ਕੀਤੀ ਹੈ ਉਹਨਾਂ ਨੇ ਸੋ ਬਿਲਕੁਲ ਠੀਕ ਨੇ ਸਮਝਾ ਕੱਲ ਤੁਸੀਂ ਵੀ ਫੋਟੋ ਸਵਾਲੀਆਂ ਹੋਣੀਆਂ ਤੁਹਾਡੇ ਨਾਮ ਦੀ ਹੈ ਵੀ ਕਿ ਮੁੱਖ ਮੰਤਰੀ ਪੰਜਾਬ ਦੇ ਵਿੱਚ ਬਣ ਸਕਦੇ ਆ ਆਰਜੀ ਬਣ ਸਕਦੇ ਆ ਪਰ ਪੂਰੇ ਤਰ੍ਹਾਂ ਤੇ ਕਿਸ ਤਰੀਕੇ ਦੀਆਂ ਚਰਚਾਵਾਂ ਸੀ ਆ ਕਿਸ ਰੱਖਿਆ ਤੁਹਾਡੀ ਵਧੀ ਸੀ ਉਸ ਤੋਂ ਬਾਅਦ ਸਵਾਲਾਂ ਨੂੰ ਥੋੜਾ ਕਲੀਅਰ ਕਰ ਦੋ ਐਡਰੈਸ ਕਰ ਦੋ ਮੈਨੂੰ ਤਾਂ ਪਤਾ ਨਹੀਂ ਤੁਹਾਨੂੰ ਜਿਆਦਾ ਪਤਾ ਹੋਣਾ ਨਹੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਕੇ ਆਏ ਆਗੇ ਬਿਲਕੁਲ ਤੰਦਰੁਸਤ ਨੇਗੇ ਬਿਲਕੁਲ ਫਿਟ ਨੇਗੇ ਪਰ ਮੈਂ ਸਭ ਦਾ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੂੰ ਡਾਕਟਰ ਸਾਹਿਬਾਨ ਡਿਸਚਾਰਜ ਕਰਨ ਵਾਲੇ ਨੇਗੇ ਬਿਲਕੁਲ ਤੰਦਰੁਸਤ ਨੇਗੇ ਆ ਕੇ ਮੈਂ ਪੰਜਾਬ ਦਾ ਜਿਹੜਾ ਕੰਮ ਆ ਉਹ ਦੁਬਾਰਤੋਂ ਸਟਾਰਟ ਕਰਨਗੇ ਕਿਉਂਕਿ ਲਗਾਤਾਰ ਵੈਸੇ ਤਾਂ ਮੈਂ ਦੇਖਿਆ ਅੱਜ ਕੱਲ ਪਰसों ਕੁਝ ਫੈਲਾ ਜਿਹੜੀਆਂ ਮੇਰੇ ਡਿਪਾਰਟਮੈਂਟ ਦੀਆਂ ਸੀ ਜਦੋਂ ਮੈਂ ਸੀਐਮ ਸਾਹਿਬ ਨੂੰ ਭੇਜੀਆਂ ਕੱਲ ਉਹ ਦਸਖਤ ਕਰਕੇ ਮਾਨਯੋਗ ਸੀਐਮ ਸਾਹਿਬ ਨੇ ਵਾਪਸ ਭੇਜੀਆਂ ਇੱਥੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਸ ਤਰ੍ਹਾਂ ਤੇ ਇਹ ਉਹਨਾਂ ਦੀ ਸਿਹਤ ਥੋੜੀ ਬੋਤੀ ਖਰਾਬ ਸੀ ਉਹਦੇ ਖਰਾਬ ਹੁੰਦੇ ਹੋਏ ਵੀ ਪੰਜਾਬ ਦਾ ਕਿੱਡਾ ਵੱਡਾ ਦਰਦ ਆ ਕਿ ਉਹ ਫੈਲਾ ਹਸਪੀਟਲ ਦੀ ਵੀ ਜਿਹੜੀਆਂ ਲਗਾਤਾਰ ਪਾਸ ਕਰੀ ਜਾ ਰਹੇ ਨੇ ਕਿ ਉਥੇ ਹਸਪੀਟਲ ਚ ਬੈਠ ਕੇ ਵੀ ਲਗਾਤਾਰ ਕੰਮ ਕਰ ਰਹੇ ਨੇ ਕਿ ਉਹ ਬਹੁਤ ਜਲਦੀ ਸੀਐਮ ਸਾਹਿਬ ਜਿਹੜੇ ਨੇਗੇ ਉਹਦੇ ਚਾਰਜ ਹੋ ਰਹੇ ਨੇਗੇ ਔਰ ਆਪਣੇ ਘਰ ਪਹੁੰਚ ਰਹੇ ਨੇ ਅੱਜ ਹੀ ਡਿਸਚਾਰਜ ਕਰ ਦਿੱਤੇ ਬਿਲਕੁਲ ਜੀ ਚੰਦ ਮਿੰਟਾਂ ਬਾਅਦ ਮਾਨਯੋਗ ਸੀਐਮ ਸਾਹਿਬ ਦਚਾਰਜੋ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਉਹ ਗੱਲਾਂ ਬਾਤਾਂ ਕਿਸ ਤਰੀਕੇ ਦੀਆਂ ਹੋਈਆਂ ਸੀ ਬਹੁਤ ਹੀ ਸਾਡਾ ਮੈਂ ਤਾਂ ਹਰਜੋਤ ਬੈਸ ਤੇ ਸੰਧਮਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਅਸੀਂ ਜਾ ਰਹੇ ਸੀਗੇ ਸਾਨੂੰ ਕੋਈ ਚਿੰਤਾ ਸੀਗੀ ਔਰ ਜਦੋਂ ਜਾ ਕੇ ਦੇਖਿਆ ਸਾਡਾ ਬਲੱਡ ਪ੍ਰੈਸ਼ਰ ਠੀਕ ਹੋ ਗਿਆ ਅਸੀਂ ਸਾਰੇ ਜਿਹੜਾ ਮਾੜੀ ਮੋਟੀ ਟੈਨਸ਼ਨ ਸੀ ਸਾਰੀ ਦੂਰ ਕਰਤੀ ਅਨਜੋਗ ਸੀਐਮ ਸਾਹਿਬ ਬਹੁਤ ਚੜ੍ਹਦੀ ਕਲਾ ਚ ਰਹਿਗੇ ਸਨੋ ਸਾਬ ਤੁਹਾਨੂੰ ਕੋਈ ਗੱਲਬਾਤ ਹੋਈ ਹੋਵੇ ਖਾਸ ਉਹਨਾਂ ਨਾਲ ਅੱਬ ਇਕੱਠੇ ਹੈ ਪੂਰੀ ਜੜਦੀ ਕਲਾਚ ਹੈ ਔਰ ਥੋੜੀ ਦੇਰ ਕੇ ਆ ਕੇ ਆਪਣਾ ਕੰਮ ਸ਼ੁਰੂ ਕਰ ਰਹੇ ਵੈਸੇ ਕੰਮ ਉਹਨਾਂ ਨੇ ਹਸਤਾਲਜੀ ਬੰਦਰੀ ਕੀਤਾ ਸੀ ਮਤਲਬ ਜਿਵੇਂ ਜਿਵੇਂ ਜੋ ਫਾਈਲ ਆਏਗੀ ਉਹ ਇੱਥੇ ਹੁੰਦਿਆਂ ਹੋਏ ਵੀ ਕੱਲ ਵੀ ਕਲੀਅਰ ਕੀਤੀ ਉਹਨਾਂ ਨੇ ਸੋ ਬਿਲਕੁਲ ਠੀਕ ਨੇ ਚੰਗਾ ਜੀ ਤੁਸੀਂ ਵੀ ਬਹੁਤ ਸਾਰੀਆਂ ਹੋਣਗੀਆਂ ਬਹੁਤ ਤੁਹਾਡੇ ਨਾਮ ਦੀ ਹੈ ਵੀ ਕਿ ਮੁੱਖ ਮੰਤਰੀ ਪ੍ਰਸ਼ਾਸਨ ਵਿੱਚ ਬਣ ਸਕਦੇ ਆ ਆਰਜੀ ਬਣ ਸਕਦੇ ਆ ਜਾਂ ਪਰ ਪੂਰੇ ਤਰ੍ਹਾਂ ਤੇ ਕਿਸ ਤਰੀਕੇ ਦੀ ਚਰਚਾ ਵਾਧੀ ਆ ਪੀਸ ਰੱਖਿਆ ਤੁਹਾਡੀ ਵਧੀ ਸੀ ਉਸ ਤੋਂ ਬਾਅਦ ਸਵਾਲਾਂ ਨੂੰ ਥੋੜਾ ਕਲੀਅਰ ਕਰ ਦਿਓ ਐਡਰੈਸ ਕਰ ਦਿਓ ਮੈਨੂੰ ਤਾਂ ਪਤਾ ਨਹੀਂ ਤੁਹਾਨੂੰ ਜ਼ਿਆਦਾ ਪਤਾ ਹੋਣਾ ਹੈ